ਹਾਲੇਲੂਇਆ। ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਤੁਹਾਡਾ ਧੰਨਵਾਦ, ਤੁਹਾਡੀ ਸ਼ੁਕਰਗੁਜ਼ਾਰੀ ਹੈ ਮੇਰੇ ਪਿਤਾ, ਇਹ ਦਿਨ ਦੇ ਲਈ, ਇਸ ਸਮੇਂ ਦੇ ਲਈ ਮੇਰੇ ਪ੍ਰਭੂ। ਸੱਚਮੁੱਚ ਮੇਰੇ ਪਰਮੇਸ਼ਵਰ, ਤੁਸੀਂ ਹੋ ਜਿਨ੍ਹਾਂ ਨੇ ਸਾਨੂੰ ਇਹ ਸਾਹ ਦਿੱਤੇ ਨੇ ਮੇਰੇ ਪਿਤਾ। ਤੁਸੀਂ ਹੋ ਜਿਨ੍ਹਾਂ ਨੇ ਅੱਜ ਫਿਰ ਤੋਂ ਇੱਕ ਵਾਰ ਮੌਕਾ ਦਿੱਤਾ ਹੈ ਮੇਰੇ ਪਿਤਾ, ਤਾਂ ਜੋ ਅਸੀਂ ਤੁਹਾਡੇ ਵਚਨਾਂ ਦੇ ਦੁਆਰਾ ਨਵੀਂ ਸਾਮਰਥ ਨੂੰ ਪਾ ਸਕੀਏ ਮੇਰੇ ਪਿਤਾ, ਔਰ ਤੁਹਾਡੇ ਵਚਨਾਂ ਦੇ ਦੁਆਰਾ ਨਵੇਂ ਹੌਸਲੇ ਨੂੰ ਪਾ ਸਕੀਏ ਮੇਰੇ ਪਿਤਾ। ਸੱਚਮੁੱਚ ਪਰਮੇਸ਼ਵਰ, ਤੁਹਾਡੇ ਵਚਨ ਹਨ ਮੇਰੇ ਪਿਤਾ, ਜੋ ਸਾਡੇ ਜੀਵਨ ਦੀ ਰੋਟੀ ਹਨ ਮੇਰੇ ਪਿਤਾ ਪਰਮੇਸ਼ਰ, ਜੋ ਸਾਨੂੰ ਨਵੀਂ ਆਸ ਦਿੰਦੇ ਨੇ ਮੇਰੇ ਪਿਤਾ, ਵਿਸ਼ਵਾਸ ਵਿੱਚ ਵਾਧਾ ਕਰਦੇ ਨੇ ਮੇਰੇ ਪਿਤਾ। ਔਰ ਅੱਜ ਤੁਹਾਡਾ ਵਚਨ ਮੇਰੇ ਮਹਾਨ ਪਰਮੇਸ਼ਰ ਸਾਨੂੰ ਕਹਿ ਰਿਹਾ ਹੈ ਮੇਰੇ ਪ੍ਰਭੂ, ਮਤੀ ਦੀ ਅੰਜੀਲ ਉਹਦਾ 14 ਅਧਿਆਇ ਉਹਦੀ 27 ਆਇਤ ਵਿੱਚ ਮੇਰੇ ਪ੍ਰਭੂ ਯਿਸ਼ੂ, ਤੁਸੀਂ ਆਖਿਆ ਆਪਣੇ ਚੇਲਿਆਂ ਨੂੰ ਮੇਰੇ ਪਿਤਾ ਪਰਮੇਸ਼ਰ, ਤੁਸੀਂ ਕਿਹਾ ਹੌਸਲਾ ਰੱਖੋ, ਨਾ ਡਰੋ, ਮੈਂ ਹਾਂ ਮੇਰੇ ਪ੍ਰਭੂ। ਸੱਚਮੁੱਚ ਮੇਰੇ ਪਰਮੇਸ਼ਰ, ਇਹ ਵਚਨ ਅੱਜ ਤੁਸੀਂ ਪ੍ਰਭੂ ਸਾਨੂੰ ਕਹਿ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ, ਜਿਸ ਤਰ੍ਹਾਂ ਤੁਸੀਂ ਆਪਣੇ ਚੇਲੇ ਪਤਰਸ ਨੂੰ ਕਿਹਾ ਸੀ ਮੇਰੇ ਪਿਤਾ ਪਰਮੇਸ਼ਵਰ ਕਿ ਨਾ ਡਰ, ਹੌਸਲਾ ਰੱਖ, ਮੈਂ ਹਾਂ ਮੇਰੇ ਪਿਤਾ। ਔਰ ਪ੍ਰਭੂ ਸੱਚਮੁੱਚ ਉਹ ਤੁਹਾਡਾ ਚੇਲਾ ਪਾਣੀ ਦੇ ਉੱਤੇ ਵੀ ਤੁਰਨ ਲੱਗ ਗਿਆ ਸੀ ਮੇਰੇ ਪਿਤਾ ਪਰਮੇਸ਼ਵਰ, ਤੁਰਿਆ ਪਾਣੀ ਦੇ ਉੱਤੇ ਉਹ ਮੇਰੇ ਪ੍ਰਭੂ। ਅੱਜ ਤੁਸੀਂ ਇਹੀ ਵਚਨ ਸਾਨੂੰ ਕਹਿ ਰਹੇ ਹੋ ਮੇਰੇ ਪ੍ਰਭੂ ਕਿ ਹੌਸਲਾ ਰੱਖੋ, ਨਾ ਡਰੋ, ਮੈਂ ਹਾਂ ਮੇਰੇ ਪ੍ਰਭੂ। ਅੱਜ ਤੁਸੀਂ ਸਾਨੂੰ ਕਹਿ ਰਹੇ ਹੋ ਮੇਰੇ ਪਰਮੇਸ਼ਰ, ਅੱਜ ਦੇ ਤੁਹਾਡੇ ਇਸ ਵਚਨ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਰਿਸੀਵ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ। ਇਹ ਵਚਨ ਤੁਸੀਂ ਸਾਨੂੰ ਕਿਹਾ ਹੈ ਮੇਰੇ ਪਿਤਾ ਕਿ ਨਾ ਡਰੋ ਇਹਨਾਂ ਦੁੱਖਾਂ ਤੋਂ, ਨਾ ਡਰੋ ਇਹਨਾਂ ਮੁਸੀਬਤਾਂ ਦੇ ਉੱਤੋਂ, ਨਾ ਡਰੋ ਇਹਨਾਂ ਬਿਮਾਰੀਆਂ ਤੋਂ, ਨਾ ਡਰੋ ਇਹਨਾਂ ਨਸ਼ਿਆਂ ਤੋਂ, ਨਾ ਡਰੋ ਇਹਨਾਂ ਕਰਜ਼ਿਆਂ ਤੋਂ, ਨਾ ਡਰੋ ਇਹਨਾਂ ਪਰੇਸ਼ਾਨੀਆਂ ਤੋਂ। ਤੁਸੀਂ ਕਹਿ ਰਹੇ ਹੋ ਪ੍ਰਭੂ ਕਿ ਨਾ ਡਰ, ਮੈਂ ਹਾਂ ਮੇਰੇ ਪਿਤਾ ਪਰਮੇਸ਼ਰ। ਸੱਚਮੁੱਚ ਮੇਰੇ ਪ੍ਰਭੂ ਤੁਸੀਂ ਹੋ ਮੇਰੇ ਪਿਤਾ। ਔਰ ਅੱਜ ਤੁਸੀਂ ਸਾਨੂੰ ਕਹਿ ਰਹੇ ਹੋ ਮੇਰੇ ਪਿਤਾ ਪਰਮੇਸ਼ਰ, ਜਿਸ ਤਰ੍ਹਾਂ ਤੁਹਾਡਾ ਚੇਲਾ ਮੇਰੇ ਪਿਤਾ ਇਸ ਸ਼ਬਦ ਨੂੰ ਸੁਣ ਕੇ ਮੇਰੇ ਪ੍ਰਭੂ ਉਹ ਪਾਣੀ ਉੱਤੇ ਤੁਰਨਾ ਸ਼ੁਰੂ ਕਰ ਦਿੱਤਾ ਸੀ ਉਹਨੇ ਮੇਰੇ ਪਿਤਾ, ਉਸੇ ਤਰ੍ਹਾਂ ਪ੍ਰਭੂ ਅੱਜ ਤੁਹਾਡਾ ਇਹ ਵਚਨ ਜਿੰਨੇ ਵੀ ਜਨ ਸੁਣਨ ਮੇਰੇ ਪਿਤਾ ਪਰਮੇਸ਼ਰ, ਉਹ ਜੋ ਜੋ ਆਪਣੇ ਮੁਖਾਂ ਚੋਂ ਬੋਲਣ ਮੇਰੇ ਪਿਤਾ ਪਰਮੇਸ਼ਰ, ਉਹ ਆਪਣੀਆਂ ਮੁਸੀਬਤਾਂ ਦੇ ਉੱਤੇ ਤੁਰਨਾ ਸ਼ੁਰੂ ਕਰ ਦੇਣ ਮੇਰੇ ਪਿਤਾ ਪਰਮੇਸ਼ਰ, ਆਪਣੇ ਦੁੱਖਾਂ ਦੇ ਉੱਪਰ ਤੁਰਨਾ ਸ਼ੁਰੂ ਕਰ ਦੇਣ ਮੇਰੇ ਪਿਤਾ, ਉਹ ਕਰਜ਼ਿਆਂ ਦੇ ਉੱਪਰ ਤੁਰਨਾ ਸ਼ੁਰੂ ਕਰ ਦੇਣ ਮੇਰੇ ਪਿਤਾ। ਔਰ ਅੱਜ ਸੱਚਮੁੱਚ ਮੇਰੇ ਪਰਮੇਸ਼ਰ ਤੁਹਾਡੇ ਲੋਕ ਵੱਡੀ ਸਾਮਰਥ ਨਾਲ ਭਰ ਜਾਣ ਇਸ ਵਚਨ ਦੀ ਤਾਕਤ ਦੇ ਨਾਲ, ਕਿਉਂਕਿ ਪ੍ਰਭੂ ਇਹ ਵਚਨ ਤੁਸੀਂ ਅੱਜ ਆਪਣੇ ਲੋਕਾਂ ਨੂੰ ਕਹਿ ਰਹੇ ਹੋ ਮੇਰੇ ਪਿਤਾ ਕਿ ਹੌਸਲਾ ਰੱਖੋ, ਨਾ ਡਰੋ, ਮੈਂ ਹਾਂ ਮੇਰੇ ਪ੍ਰਭੂ। ਸੱਚਮੁੱਚ ਤੁਸੀਂ ਹੋ ਮੇਰੇ ਪਿਤਾ। ਔਰ ਮੇਰੇ ਪ੍ਰਭੂ ਸੱਚਮੁੱਚ ਅੱਜ ਸਾਡਾ ਵਿਸ਼ਵਾਸ ਤੁਹਾਡੇ ਉੱਤੇ ਹੋ ਰਿਹਾ ਹੈ ਮੇਰੇ ਪ੍ਰਭੂ, ਅੱਜ ਸਾਡੀ ਨਿਹਚਾ ਤੁਹਾਡੇ ਉੱਤੇ ਹੋ ਰਹੀ ਹੈ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਪ੍ਰਭੂ ਤੁਸੀਂ ਆਪਣੇ ਚੇਲੇ ਨੂੰ ਬੋਲਿਆ, ਉਹ ਪਾਣੀ ਉੱਤੇ, ਉਹ ਮੁਸੀਬਤ ਉੱਤੇ ਤੁਰਿਆ ਮੇਰੇ ਪਿਤਾ ਪਰਮੇਸ਼ਰ, ਉਹ ਡਰਿਆ ਮੇਰੇ ਮਹਾਨ ਪਰਮੇਸ਼ਰ, ਡਰਿਆ ਨਹੀਂ, ਉਹ ਤੁਰਿਆ ਮੇਰੇ ਪ੍ਰਭੂ ਯਿਸ਼ੂ। ਅੱਜ ਤੁਸੀਂ ਉਹੀ ਵਚਨ ਦੇ ਦੁਆਰਾ ਸਾਨੂੰ ਕਹਿ ਰਹੇ ਹੋ ਕਿ ਸ਼ੁਰੂ ਕਰੋ, ਉੱਠੋ, ਖਲੋਵੋ, ਨਾ ਡਰੋ ਇਹਨਾਂ ਮੁਸੀਬਤਾਂ ਤੋਂ। ਇਹ ਮੁਸੀਬਤਾਂ ਤੁਹਾਨੂੰ ਡੁਬੋ ਨਹੀਂ ਸਕਣਗੀਆਂ, ਇਹ ਮੁਸੀਬਤਾਂ ਤੁਹਾਨੂੰ ਡੇਗ ਨਹੀਂ ਸਕਣਗੀਆਂ, ਪਰ ਤੁਹਾਡਾ ਵਿਸ਼ਵਾਸ ਮਜ਼ਬੂਤ ਹੋਣਾ ਚਾਹੀਦਾ ਹੈ, ਤੁਹਾਡੇ ਅੰਦਰ ਇਹ ਹੋਣਾ ਚਾਹੀਦਾ ਹੈ ਮੇਰੇ ਪ੍ਰਭੂ। ਅੱਜ ਤੁਸੀਂ ਸਾਨੂੰ ਕਹਿ ਰਹੇ ਹੋ ਮੇਰੇ ਪਿਤਾ ਕਿ ਇਹ ਤੁਹਾਡੇ ਅੰਦਰ ਹੋਣਾ ਚਾਹੀਦਾ ਹੈ ਕਿ ਮੈਂ ਹਾਂ, ਨਾ ਡਰੋ। ਸੱਚਮੁੱਚ ਮੇਰੇ ਪਰਮੇਸ਼ਵਰ ਤੁਸੀਂ ਹੋ ਮੇਰੇ ਪਿਤਾ। ਅੱਜ ਅਸੀਂ ਤੁਹਾਨੂੰ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰਦੇ ਹਾਂ, ਅੱਜ ਅਸੀਂ ਇਸ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਲੈਂਦੇ ਹਾਂ ਮੇਰੇ ਪ੍ਰਭੂ। ਇਹ ਵਚਨ ਤੁਸੀਂ ਸਾਨੂੰ ਕਿਹਾ ਹੈ ਮੇਰੇ ਪ੍ਰਭੂ, ਜਿੰਨੇ ਵੀ ਜਨ ਸੁਣ ਰਹੇ ਨੇ ਮੇਰੇ ਪਿਤਾ, ਇਹ ਵਚਨ ਤੁਸੀਂ ਇੱਕ ਇੱਕ ਜਨ ਨੂੰ ਕਹਿ ਰਹੇ ਹੋ ਮੇਰੇ ਪ੍ਰਭੂ ਕਿ ਹੌਸਲਾ ਰੱਖ, ਨਾ ਡਰ, ਨਾ ਡਰ, ਮੈਂ ਹਾਂ ਮੇਰੇ ਪ੍ਰਭੂ। ਸੱਚਮੁੱਚ ਤੁਸੀਂ ਹੀ ਹੋ ਮੇਰੇ ਪ੍ਰਭੂ। ਔਰ ਮੇਰੇ ਪਰਮੇਸ਼ਰ, ਤੁਹਾਡਾ ਚੇਲਾ ਪਤਰਸ ਪਾਣੀ ਉੱਤੇ ਤੁਰਿਆ, ਅੱਜ ਉਸੇ ਤਰ੍ਹਾਂ ਅਸੀਂ ਵੀ ਉਹਨਾਂ ਮੁਸੀਬਤਾਂ ਦੇ ਉੱਤੇ ਇਸ ਵਚਨ ਦੀ ਤਾਕਤ ਨਾਲ ਤੁਰਨਾ ਸ਼ੁਰੂ ਕਰ ਦਿੱਤਾ ਹੈ ਮੇਰੇ ਪਿਤਾ। ਅੱਜ ਹਰ ਮੁਸੀਬਤ ਸਾਡੇ ਪੈਰਾਂ ਥੱਲੇ ਹੈ ਮੇਰੇ ਪਿਤਾ, ਦੁੱਖ ਪੈਰਾਂ ਥੱਲੇ ਨੇ, ਬਿਮਾਰੀਆਂ ਪੈਰਾਂ ਥੱਲੇ ਨੇ, ਪਰੇਸ਼ਾਨੀਆਂ ਪੈਰਾਂ ਥੱਲੇ ਨੇ, ਡਿਪਰੈਸ਼ਨ ਪੈਰਾਂ ਥੱਲੇ ਹੈ ਮੇਰੇ ਪ੍ਰਭੂ, ਕਿਉਂਕਿ ਤੁਸੀਂ ਅੱਜ ਵਚਨ ਦੇ ਵਿੱਚ ਸਾਨੂੰ ਵੱਡਾ ਹੌਸਲਾ ਦੇ ਦਿੱਤਾ ਹੈ। ਤੁਸੀਂ ਕਹਿ ਦਿੱਤਾ ਹੈ ਕਿ ਨਾ ਡਰੋ, ਮੈਂ ਹਾਂ ਮੇਰੇ ਪ੍ਰਭੂ। ਉਹ ਸ਼ੈਤਾਨ ਸਾਡੇ ਪੈਰਾਂ ਥੱਲੇ ਹੈ ਮੇਰੇ ਪਿਤਾ ਪਰਮੇਸ਼ਰ, ਉਹ ਜਾਦੂ ਟੂਣੇ ਸਾਡੇ ਪੈਰਾਂ ਥੱਲੇ ਨੇ, ਕੀਤਾ ਕਰਾਇਆ ਸਾਡੇ ਪੈਰਾਂ ਥੱਲੇ ਹੈ ਮੇਰੇ ਪਿਤਾ। ਜਿਸ ਤਰ੍ਹਾਂ ਪਤਰਸ ਪਾਣੀ ਦੇ ਉੱਤੇ ਤੁਰਿਆ ਮੇਰੇ ਪਿਤਾ, ਅੱਜ ਉਸੇ ਤਰ੍ਹਾਂ ਅਸੀਂ ਵੀ ਇਹਨਾਂ ਮੁਸੀਬਤਾਂ ਦੇ ਉੱਤੋਂ ਦੀ ਤੁਰ ਰਹੇ ਹਾਂ, ਇਹਨਾਂ ਨੂੰ ਲਤਾੜ ਕੇ ਪਾਰ ਲੰਘ ਰਹੇ ਹਾਂ ਮੇਰੇ ਪਿਤਾ ਪਰਮੇਸ਼ਵਰ ਖੁਦਾ ਬਾਪ। ਸੱਚਮੁੱਚ ਪ੍ਰਭੂ, ਤੁਸੀਂ ਅੱਜ ਇਸ ਵਚਨ ਦੀ ਤਾਕਤ ਨਾਲ ਇੱਕ ਇੱਕ ਜਨ ਨੂੰ ਨਵੀਂ ਪ੍ਰਾਰਥਨਾ, ਨਵਾਂ ਬਲ ਦੇ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ ਖੁਦਾ ਬਾਪ। ਔਰ ਪ੍ਰਭੂ, ਤੁਹਾਡਾ ਵਚਨ ਅੱਗੇ ਦੱਸਦਾ ਹੈ ਮੇਰੇ ਪਿਤਾ ਕਿ ਪਤਰਸ ਥੋੜਾ ਡਰਿਆ ਮੇਰੇ ਪਿਤਾ, ਔਰ ਡੁੱਬਣ ਲੱਗਿਆ, ਉਹਨੇ ਤੁਹਾਨੂੰ ਪੁਕਾਰਿਆ ਮੇਰੇ ਪਰਮੇਸ਼ਵਰ, ਔਰ ਤੁਸੀਂ ਆਪਣਾ ਹੱਥ ਵਧਾ ਕੇ ਉਹਨੂੰ ਬਾਹਰ ਕੱਢ ਲਿਆ ਮੇਰੇ ਪਿਤਾ, ਔਰ ਉਹਨੂੰ ਕਿਹਾ ਕਿ ਤੇਰੇ ਵਿਸ਼ਵਾਸ ਵਿੱਚ ਕਮੀ ਹੈ। ਅੱਜ ਮੇਰੇ ਪ੍ਰਭੂ ਉਸ ਤਰ੍ਹਾਂ ਨਹੀਂ ਮੇਰੇ ਪ੍ਰਭੂ, ਅੱਜ ਸਾਡੇ ਵਿਸ਼ਵਾਸ ਵਿੱਚ ਵਾਧਾ ਕਰੋ ਮੇਰੇ ਪਿਤਾ। ਅਸੀਂ ਡਰੀਏ ਨਾ ਪ੍ਰਭੂ ਉਹਨਾਂ ਪੌਣਾਂ ਤੋਂ, ਅਸੀਂ ਡਰੀਏ ਨਾ ਉਹਨਾਂ ਮੁਸੀਬਤਾਂ ਤੋਂ ਕਿ ਸਾਨੂੰ ਡੁਬੋ ਦੇਣਗੀਆਂ। ਅਸੀਂ ਵੱਡਾ ਹੌਸਲਾ ਰੱਖੀਏ ਮੇਰੇ ਪ੍ਰਭੂ, ਜਿਸ ਤਰ੍ਹਾਂ ਤੁਸੀਂ ਅੱਜ ਵਚਨ ਵਿੱਚ ਕਿਹਾ ਹੈ ਕਿ ਹੌਸਲਾ ਰੱਖੋ, ਨਾ ਡਰੋ, ਮੈਂ ਤੁਹਾਡੇ ਨਾਲ ਆ ਮੇਰੇ ਪਿਤਾ। ਮੁਸੀਬਤਾਂ ਤੁਹਾਨੂੰ ਨਹੀਂ ਡੁਬੋ ਸਕਦੀਆਂ ਮੇਰੇ ਪ੍ਰਭੂ। ਔਰ ਮੇਰੇ ਪਰਮੇਸ਼ਵਰ, ਜਿਸ ਤਰ੍ਹਾਂ ਪਤਰਸ ਦਾ ਵਿਸ਼ਵਾਸ ਕਮਜ਼ੋਰ ਹੋ ਗਿਆ ਮੇਰੇ ਪਿਤਾ, ਉਹ ਡਰਿਆ, ਪਰ ਫਿਰ ਵੀ ਮੇਰੇ ਪ੍ਰਭੂ ਉਹਨੇ ਤੁਹਾਨੂੰ ਜਦੋਂ ਉੱਚੀ ਆਵਾਜ਼ ਨਾਲ ਪੁਕਾਰਿਆ, ਤੁਸੀਂ ਉਹਦਾ ਹੱਥ ਫੜਿਆ ਔਰ ਉਹਨੂੰ ਬਾਹਰ ਕੱਢ ਲਿਆ ਉਸ ਪਾਣੀ ਚੋਂ। ਅੱਜ ਮੇਰੇ ਪ੍ਰਭੂ, ਜਿਨ੍ਹਾਂ ਦੇ ਵਿਸ਼ਵਾਸ ਕਮਜ਼ੋਰ ਨੇ ਮੇਰੇ ਪਿਤਾ ਪਰਮੇਸ਼ਰ, ਅੱਜ ਜਿਨ੍ਹਾਂ ਦੀ ਨਿਹਚਾ ਕਮਜ਼ੋਰ ਹੈ ਮੇਰੇ ਮਹਾਨ ਪਰਮੇਸ਼ਰ, ਅੱਜ ਉਹਨਾਂ ਦੀ ਨਿਹਚਾ ਵਿੱਚ ਵਾਧਾ ਕਰੋ ਮੇਰੇ ਪਿਤਾ। ਅੱਜ ਉਹ ਜਿੱਥੇ ਕਮਜ਼ੋਰ ਹੋ ਰਹੇ ਨੇ, ਅੱਜ ਜਦੋਂ ਉਹ ਕਮਜ਼ੋਰੀ ਵਿੱਚ ਵੀ ਪ੍ਰਭੂ ਤੁਹਾਨੂੰ ਇੱਕ ਵਾਰ ਪੁਕਾਰਨ ਕਿ ਪ੍ਰਭੂ ਯਿਸੂ ਸਾਨੂੰ ਬਚਾ ਲੈ ਮੇਰੇ ਪਿਤਾ, ਬਚਾ ਲੈ ਮੇਰੇ ਪ੍ਰਭੂ, ਉਸੇ ਘੜੀ ਤੁਹਾਡਾ ਫਤਿਹਮੰਦ ਹੱਥ ਉਹਨਾਂ ਨੂੰ ਉਸ ਮੁਸੀਬਤ ਦੇ ਵਿੱਚੋਂ ਬਾਹਰ ਕੱਢੇ, ਉਸ ਦੁੱਖ ਚੋਂ ਬਾਹਰ ਕੱਢੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਔਰ ਇੱਕ ਇੱਕ ਦੇ ਵਿਸ਼ਵਾਸ ਵਿੱਚ ਵਾਧਾ ਕਰੇ ਮੇਰੇ ਪ੍ਰਭੂ।
ਔਰ ਕੋਈ ਵੀ ਚੀਜ਼ ਅੱਜ ਤੋਂ ਤੁਹਾਡੇ ਲੋਕਾਂ ਨੂੰ ਡੁਬੋ ਨਾ ਸਕੇ ਮੇਰੇ ਪਿਤਾ, ਕੋਈ ਪਾਪ ਡੁਬੋ ਨਾ ਸਕੇ ਮੇਰੇ ਪ੍ਰਭੂ, ਕੋਈ ਬਿਮਾਰੀ ਡੁਬੋ ਨਾ ਸਕੇ ਮੇਰੇ ਪਿਤਾ, ਕੋਈ ਦੁੱਖ ਡੁਬੋ ਨਾ ਸਕਣ ਮੇਰੇ ਪਿਤਾ, ਕੋਈ ਮੁਸੀਬਤਾਂ ਡੁਬੋ ਨਾ ਸਕਣ ਮੇਰੇ ਪ੍ਰਭੂ, ਕਿਉਂਕਿ ਅੱਜ ਤੁਸੀਂ ਆਪਣੇ ਵਚਨ ਦੀ ਤਾਕਤ ਸਾਨੂੰ ਇੱਕ ਇੱਕ ਜਨ ਨੂੰ ਦੇ ਰਹੇ ਹੋ ਮੇਰੇ ਪਿਤਾ। ਜਿਸ ਤਰ੍ਹਾਂ ਤੁਸੀਂ ਮੱਤੀ ਦੀ ਅੰਜੀਲ 14 ਅਧਿਆਏ ਦੀ 27 ਆਇਤ ਵਿੱਚ ਕਿਹਾ ਹੈ ਮੇਰੇ ਪ੍ਰਭੂ, ਕਿ ਆਪਣੇ ਚੇਲਿਆਂ ਨੂੰ ਕਿਹਾ, ਤੁਸੀਂ ਕਿਹਾ ਕਿ ਹੌਸਲਾ ਰੱਖੋ, ਨਾ ਡਰੋ, ਮੈਂ ਤੁਹਾਡੇ ਨਾਲ ਹਾਂ। ਅੱਜ ਇਹੀ ਵਚਨ ਤੁਸੀਂ ਸਾਨੂੰ ਦੇ ਦਿੱਤਾ ਹੈ ਮੇਰੇ ਪਿਤਾ। ਅੱਜ ਇਹੀ ਵਚਨ ਮੇਰੇ ਪ੍ਰਭੂ ਜਿੱਥੇ ਜਿੱਥੇ ਵੀ ਇਸ ਪ੍ਰਾਰਥਨਾ ਨੂੰ ਸੁਣਿਆ ਜਾ ਰਿਹਾ ਹੈ ਔਰ ਜੋ ਜੋ ਆਪਣੇ ਮੁਖ ਵਿੱਚੋਂ ਬੋਲ ਰਿਹਾ ਹੈ ਕਿ ਪ੍ਰਭੂ ਯਿਸ਼ੂ, ਤੁਸੀਂ ਮੈਨੂੰ ਕਹਿ ਰਹੇ ਹੋ, ਪ੍ਰਭੂ ਯਿਸ਼ੂ, ਤੁਸੀਂ ਮੈਨੂੰ ਕਹਿ ਰਹੇ ਹੋ ਕਿ ਨਾ ਡਰ, ਪ੍ਰਭੂ ਯਿਸ਼ੂ, ਤੁਸੀਂ ਮੈਨੂੰ ਕਹਿ ਰਹੇ ਹੋ ਕਿ ਹੌਸਲਾ ਰੱਖ, ਪ੍ਰਭੂ ਯਿਸ਼ੂ, ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮੈਂ ਤੇਰੇ ਨਾਲ ਹਾਂ। ਸੱਚਮੁੱਚ ਪਰਮੇਸ਼ਵਰ, ਅੱਜ ਜਦੋਂ ਵੀ ਤੁਹਾਡੇ ਲੋਕ ਇਸ ਵਚਨ ਨੂੰ ਬੋਲਣ ਮੇਰੇ ਪਿਤਾ, ਔਰ ਆਪਣੇ ਵਿਸ਼ਵਾਸ ਦੇ ਨਾਲ ਬੋਲਣ ਮੇਰੇ ਪਿਤਾ, ਕਿ ਜਿਵੇਂ ਤੁਸੀਂ ਆਪਣੇ ਚੇਲੇ ਨੂੰ ਕਿਹਾ ਸੀ ਕਿ ਮੈਂ ਹਾਂ, ਨਾ ਡਰ, ਉਹ ਪਾਣੀ ਉੱਤੇ ਤੁਰਿਆ, ਅੱਜ ਉਸੇ ਤਰ੍ਹਾਂ ਤੁਸੀਂ ਮੈਨੂੰ ਕਹਿ ਰਹੇ ਹੋ ਪ੍ਰਭੂ, ਔਰ ਮੈਂ ਉਹਨਾਂ ਮੁਸੀਬਤਾਂ ਦੇ ਉੱਪਰ ਤੁਰਨਾ ਸ਼ੁਰੂ ਕਰ ਦਿੱਤਾ ਹੈ, ਦੁੱਖਾਂ ਦੇ ਉੱਪਰ ਤੁਰਨਾ ਸ਼ੁਰੂ ਕਰ ਦਿੱਤਾ ਹੈ। ਅੱਜ ਉਹ ਮੁਸੀਬਤਾਂ ਮੇਰੇ ਪੈਰਾਂ ਥੱਲੇ ਨੇ, ਦੁੱਖ ਮੇਰੇ ਪੈਰਾਂ ਥੱਲੇ ਨੇ, ਔਰ ਪਰਮੇਸ਼ਵਰ, ਮੈਂ ਜਾਣਦਾ ਹਾਂ ਕਿ ਤੁਸੀਂ ਮੇਰੇ ਨਾਲ ਹੋ, ਅੱਜ, ਕੱਲ ਔਰ ਜੁਗੋ ਜੁਗ ਤੁਸੀਂ ਮੇਰੇ ਨਾਲ ਹੋ ਮੇਰੇ ਪਰਮੇਸ਼ਵਰ। ਇਹ ਤੁਹਾਡੇ ਵਾਅਦੇ ਨੇ ਮੇਰੇ ਪਿਤਾ। ਤੁਸੀਂ ਕਿਹਾ ਹੈ ਕਿ ਨਾ ਮੈਂ ਤੈਨੂੰ ਛੱਡਾਂਗਾ, ਨਾ ਤੈਨੂੰ ਤਿਆਗਾਂਗਾ, ਬਲਕਿ ਸੰਸਾਰ ਦੇ ਅੰਤ ਤਿੱਕਰ ਮੈਂ ਤੇਰੇ ਨਾਲ ਹੋਵਾਂਗਾ। ਔਰ ਅੱਜ ਵੀ ਤੁਸੀਂ ਵਚਨ ਵਿੱਚ ਸਾਨੂੰ ਇਹੀ ਕਹਿ ਰਹੇ ਹੋ ਕਿ ਹੌਸਲਾ ਰੱਖ, ਨਾ ਡਰ, ਮੈਂ ਹਾਂ ਔਰ ਨਾ ਘਬਰਾ। ਅੱਜ ਮੇਰੇ ਪਰਮੇਸ਼ਰ, ਤੁਹਾਡਾ ਇਹ ਵਚਨ ਇੱਕ ਇੱਕ ਜਨ ਨੂੰ ਨਵੀਂ ਤਾਕਤ ਦਵੇ, ਨਵੀਂ ਸਾਮਰਥ ਦਵੇ, ਨਵਾਂ ਬਲ ਦਵੇ ਔਰ ਤੁਹਾਡੇ ਲੋਕਾਂ ਦੇ ਵਿੱਚ ਪਰਮੇਸ਼ਵਰ ਉਹ ਪ੍ਰਾਰਥਨਾ ਕਰਨ ਦਾ ਹੌਸਲਾ ਆ ਜਾਵੇ ਮੇਰੇ ਪਿਤਾ। ਔਰ ਜਦੋਂ ਵਿਸ਼ਵਾਸ ਨਾਲ ਪ੍ਰਾਰਥਨਾ ਕਰਨ ਮੇਰੇ ਪਿਤਾ, ਸੱਚਮੁੱਚ ਮੇਰੇ ਪ੍ਰਭੂ, ਉਹ ਮੁਸੀਬਤਾਂ ਦੇ ਉੱਤੇ ਤੁਰਨ ਵਾਲੇ ਬਣ ਜਾਣ, ਦੁੱਖਾਂ ਦੇ ਉੱਤੇ ਤੁਰਨ ਵਾਲੇ ਬਣ ਜਾਣ, ਕਰਜ਼ਿਆਂ ਦੇ ਉੱਪਰ ਤੁਰਨ ਵਾਲੇ ਬਣ ਜਾਣ, ਨਸ਼ਿਆਂ ਉੱਪਰ ਤੁਰਨ ਵਾਲੇ ਬਣ ਜਾਣ ਮੇਰੇ ਪਿਤਾ। ਬਿਮਾਰੀ ਉਹਨਾਂ ਦੇ ਉੱਤੇ ਨਹੀਂ ਪ੍ਰਭੂ, ਬਲਕਿ ਉਹ ਬਿਮਾਰੀਆਂ ਉੱਤੇ ਤੁਰਨਾ ਸ਼ੁਰੂ ਕਰ ਦੇਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਪਰਮੇਸ਼ਵਰ, ਅੱਜ ਤੁਹਾਡੇ ਵਚਨ ਦੀ ਤਾਕਤ ਇੱਕ ਇੱਕ ਜਨ ਨੂੰ ਨਵੀਂ ਤਾਕਤ, ਨਵਾਂ ਬਲ ਦਵੇ ਔਰ ਵੱਡੇ ਛੁਟਕਾਰੇ ਦਵੇ ਪ੍ਰਭੂ ਯਿਸੂ ਮਸੀਹ, ਤੁਹਾਡੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ। ਆਮੀਨ, ਆਮੀਨ, ਹਾਲੇਲੂਇਆ। ਜੈ ਮਸੀਹ ਦੀ ਸਾਰਿਆਂ ਨੂੰ। ਅੱਜ ਦਾ ਇਹ ਵਚਨ ਸੱਚਮੁੱਚ ਤੁਹਾਨੂੰ ਇੱਕ ਨਵਾਂ ਬਲ ਦੇਵੇਗਾ, ਤੁਹਾਨੂੰ ਨਵੀਂ ਤਾਕਤ ਦੇਵੇਗਾ, ਕਿਉਂਕਿ ਪਰਮੇਸ਼ਵਰ ਨੇ ਅੱਜ ਆਪਣੇ ਵਚਨ ਦੇ ਵਿੱਚ ਕਹਿ ਦਿੱਤਾ ਹੈ। ਮੱਤੀ ਦੀ ਅੰਜੀਲ ਉਹਦਾ 14 ਅਧਿਆਇ, ਉਹਦੀ 27 ਆਇਤ ਵਿੱਚ ਯਿਸ਼ੂ ਨੇ ਝੱਟ ਉਹਨਾਂ ਨੂੰ ਆਖਿਆ, ਹੌਸਲਾ ਰੱਖੋ, ਮੈਂ ਹਾਂ, ਨਾ ਡਰੋ। ਪ੍ਰਭੂ ਯਿਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਹੌਸਲਾ ਰੱਖੋ, ਮੈਂ ਹਾਂ, ਨਾ ਡਰੋ। ਤਦ ਪਤਰਸ ਨੇ ਉੱਤਰ ਦਿੱਤਾ, ਪ੍ਰਭੂ ਜੀ, ਜੇ ਤੂੰ ਹੈ ਤਾਂ ਮੈਨੂੰ ਪਾਣੀ ਉੱਤੋਂ ਦੀ ਆਪਣੇ ਕੋਲ ਆਉਣ ਦੀ ਆਗਿਆ ਦੇ। ਅੱਜ ਪ੍ਰਭੂ ਯਿਸ਼ੂ ਮਸੀਹ ਇਹੀ ਵਚਨ ਦੇ ਦੁਆਰਾ ਸਾਡੇ ਨਾਲ ਗੱਲ ਕਰ ਰਹੇ ਨੇ। ਇਹ ਵਚਨ ਪ੍ਰਭੂ ਯਿਸ਼ੂ ਮਸੀਹ ਪਤਰਸ ਨੂੰ ਨਹੀਂ, ਬਲਕਿ ਸਾਨੂੰ ਕਹਿ ਰਹੇ ਨੇ ਕਿ ਨਾ ਡਰ, ਹੌਸਲਾ ਰੱਖ, ਮੈਂ ਹਾਂ। ਔਰ ਜਿਸ ਤਰ੍ਹਾਂ ਪਤਰਸ ਨੇ ਕਿਹਾ ਸੀ, ਕਹਿੰਦਾ, ਪ੍ਰਭੂ ਯਿਸ਼ੂ, ਅਗਰ ਤੁਸੀਂ ਹੋ ਤਾਂ ਮੈਨੂੰ ਆਗਿਆ ਦੇ ਕਿ ਮੈਂ ਇਸ ਪਾਣੀ ਉੱਤੇ ਤੁਰਾਂ। ਅੱਜ ਤੁਸੀਂ ਵੀ ਆਪਣੇ ਜੀਵਨ ਵਿੱਚ, ਆਪਣੇ ਘਰ ਵਿੱਚ ਜਦੋਂ ਪ੍ਰਾਰਥਨਾ ਕਰੋ ਤਾਂ ਇਸ ਵਚਨ ਨੂੰ ਬੋਲੋ, ਪ੍ਰਭੂ ਯਿਸ਼ੂ ਮਸੀਹ, ਤੁਸੀਂ ਹੋ, ਮੈਂ ਵਿਸ਼ਵਾਸ ਕਰਦਾ ਹਾਂ ਕਿ ਮੇਰੇ ਜੀਵਨ ਦੇ ਵਿੱਚੋਂ, ਮੇਰੀ ਜ਼ਿੰਦਗੀ ਦੇ ਵਿੱਚੋਂ, ਮੇਰੇ ਸਾਹਾਂ ਦੇ ਵਿੱਚੋਂ, ਮੇਰੇ ਘਰ ਦੇ ਵਿੱਚੋਂ, ਮੇਰੇ ਪਰਿਵਾਰ ਦੇ ਵਿੱਚੋਂ, ਮੇਰੀਆਂ ਪ੍ਰਾਰਥਨਾਵਾਂ ਦੇ ਵਿੱਚੋਂ ਤੁਸੀਂ ਔਰ ਮੇਰੀ ਹਰ ਪ੍ਰਾਰਥਨਾ ਨੂੰ ਸੁਣਦੇ ਹੋ। ਅਗਰ ਪ੍ਰਭੂ ਯਿਸ਼ੂ ਤੁਸੀਂ ਹੋ ਤਾਂ ਅੱਜ ਮੈਨੂੰ ਪ੍ਰਭੂ ਹੁਕਮ ਦਿਓ ਕਿ ਮੈਂ ਇਹਨਾਂ ਮੁਸੀਬਤਾਂ ਦੇ ਉੱਤੋਂ ਦੀ ਤੁਰਾਂ, ਮੈਂ ਇਹਨਾਂ ਦੁੱਖਾਂ ਦੇ ਉੱਤੋਂ ਦੀ ਤੁਰਾਂ, ਮੈਂ ਇਹਨਾਂ ਨਸ਼ਿਆਂ ਦੇ ਉੱਤੋਂ ਦੀ ਤੁਰਾਂ। ਅਗਰ ਤੁਸੀਂ ਹੋ ਪ੍ਰਭੂ ਤਾਂ ਮੈਂ ਇਹਨਾਂ ਕਰਜ਼ਿਆਂ ਦੇ ਉੱਤੋਂ ਦੀ ਤੁਰਾਂ, ਮੈਂ ਇਹਨਾਂ ਜਾਦੂ ਟੂਣਿਆਂ ਦੇ ਉੱਤੋਂ ਦੀ ਤੁਰਾਂ। ਅਗਰ ਤੁਸੀਂ ਹੋ ਪ੍ਰਭੂ ਤਾਂ ਮੈਂ ਇਹਨਾਂ ਮੁਸੀਬਤਾਂ ਨੂੰ ਲਤਾੜਦਾ ਹੋਇਆ ਤੁਹਾਡੇ ਤੱਕ ਪਹੁੰਚ ਜਾਵਾਂ। ਜਿਸ ਤਰ੍ਹਾਂ ਪ੍ਰਭੂ ਯਿਸ਼ੂ ਨੇ ਪਤਰਸ ਨੂੰ ਕਿਹਾ, ਕਹਿੰਦਾ, ਪਤਰਸ, ਆ ਜਾ। ਔਰ ਵਚਨ ਦੱਸਦਾ ਹੈ ਕਿ ਪਤਰਸ ਪਾਣੀ ਉੱਤੇ ਤੁਰਿਆ। ਔਰ ਉਸੇ ਤਰ੍ਹਾਂ ਅੱਜ ਤੁਸੀਂ ਵੀ ਉਹਨਾਂ ਮੁਸੀਬਤਾਂ ਦੇ ਉੱਤੇ ਤੁਰੋਗੇ ਪ੍ਰਭੂ ਯਿਸ਼ੂ ਦੇ ਨਾਮ ਦੇ ਵਿੱਚ। ਪਤਰਸ ਤੁਰਿਆ ਉਸ ਪਾਣੀ ਦੇ ਉੱਤੇ। ਵਚਨ ਅੱਗੇ ਸਾਨੂੰ ਦੱਸ ਰਿਹਾ ਹੈ ਕਿ ਉਹ ਪੌਣ ਨੂੰ ਵੇਖ ਕੇ ਡਰ ਗਿਆ, ਤੁਰ ਪਿਆ, ਲੇਕਿਨ ਫੇਰ ਥੋੜਾ ਤੁਰ ਕੇ ਅੱਗੇ ਉਸਨੇ ਦੇਖਿਆ ਕਿ ਇਹ ਝੀਲਾਂ ਮੈਨੂੰ ਡੁਬੋ ਨਾ ਦੇਣ, ਇਹ ਪਾਣੀ ਮੈਨੂੰ ਡੁਬੋਵੇਗਾ। ਉਹ ਫਿਰ ਡਰ ਗਿਆ, ਵਿਸ਼ਵਾਸ ਵਿੱਚ ਕਮਜ਼ੋਰ ਪੈ ਗਿਆ। ਅੱਜ ਇਹ ਵਚਨ ਸਾਨੂੰ ਸਿਖਾ ਰਿਹਾ ਹੈ ਕਿ ਜੇ ਮੁਸੀਬਤਾਂ ਦੇ ਉੱਤੋਂ ਦੀ ਤੁਰਨਾ ਸ਼ੁਰੂ ਕਰ ਦਿੱਤਾ ਤੇ ਤੁਰਦੇ ਜਾਓ, ਡਰੋ ਨਾ, ਪਿੱਛੇ ਨਾ ਹਟੋ।
ਨਾ ਡਰੋ, ਹੌਸਲਾ ਰੱਖੋ ਕਿ ਪ੍ਰਭੂ ਨੇ ਸਾਨੂੰ ਕਹਿ ਦਿੱਤਾ ਹੈ, ਹੌਸਲਾ ਰੱਖ। ਕਹਿੰਦਾ, ਮੈਂ ਹਾਂ, ਨਾ ਡਰ। ਔਰ ਉਹ ਡਰਿਆ ਪਤਰਸ, ਉਹ ਡਰ ਕੇ ਡੁੱਬਣ ਲੱਗਿਆ। ਉਹਨੇ ਫੇਰ ਉੱਚੀ ਆਵਾਜ਼ ਮਾਰ ਕੇ ਕਿਹਾ, ਕਹਿੰਦਾ, ਪ੍ਰਭੂ ਯਿਸ਼ੂ, ਮੈਨੂੰ ਬਚਾ। ਪ੍ਰਭੂ ਨੇ ਆਪਣਾ ਹੱਥ ਵਧਾ ਕੇ ਉਸ ਨੂੰ ਉਸ ਪਾਣੀ ਦੇ ਵਿੱਚੋਂ ਦੀ ਬਾਹਰ ਕੱਢਿਆ। ਇਹ ਵਚਨ ਸਾਨੂੰ ਸਿਖਾਉਂਦਾ ਹੈ ਕਿ ਅਸੀਂ ਵਿਸ਼ਵਾਸ ਵਿੱਚ ਤਕੜੇ ਹੋਣਾ ਹੈ, ਅਸੀਂ ਦੁੱਖਾਂ ਵਿੱਚ ਵੀ ਤਕੜੇ ਹੋਣਾ ਹੈ, ਅਸੀਂ ਮੁਸੀਬਤਾਂ ਵਿੱਚ ਵੀ ਤਕੜੇ ਹੋਣਾ ਹੈ। ਆਪਣੇ ਅੰਦਰੋਂ ਹਰ ਡਰ ਨੂੰ ਕੱਢਣਾ ਹੈ। ਅਸੀਂ ਪ੍ਰਾਰਥਨਾ ਵੀ ਕਰਦੇ ਹਾਂ, ਸੋਚਦੇ ਵੀ ਹਾਂ ਕਿ ਇਹ ਹੋ ਨਹੀਂ ਸਕਦਾ। ਇੱਕ ਤਰਫ ਤਾਂ ਅਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਕਰਦੇ ਹਾਂ, ਦੂਸਰੀ ਤਰਫ ਅਸੀਂ ਇਹ ਸੋਚਣਾ ਸ਼ੁਰੂ ਕਰਦੇ ਹਾਂ ਕਿ ਇਹ ਹੋ ਨਹੀਂ ਸਕਦਾ, ਇਹ ਬਿਮਾਰੀ ਮੇਰੇ ਜੀਵਨ ਚੋਂ ਜਾ ਨਹੀਂ ਸਕਦੀ, ਇਹ ਦੁੱਖ ਮੇਰੇ ਜੀਵਨ ਚੋਂ ਜਾ ਨਹੀਂ ਸਕਦੇ, ਇਹ ਪਰੇਸ਼ਾਨੀਆਂ ਸਾਡੇ ਘਰ ਚੋਂ ਨਹੀਂ ਜਾ ਸਕਦੀਆਂ, ਇਹ ਨਸ਼ੇ ਸਾਡੇ ਘਰਾਂ ਚੋਂ ਜਾ ਨਹੀਂ ਸਕਦੇ, ਇਹ ਕਰਜ਼ੇ ਸਾਡਾ ਪਿੱਛਾ ਨਹੀਂ ਛੱਡ ਸਕਦੇ, ਗਰੀਬੀ ਸਾਡਾ ਪਿੱਛਾ ਨਹੀਂ ਛੱਡ ਸਕਦੀ। ਇੱਕ ਤਰਫ ਅਸੀਂ ਪ੍ਰਾਰਥਨਾ ਵੀ ਕਰ ਰਹੇ ਹੁੰਦੇ ਹਾਂ ਕਿ ਪ੍ਰਭੂ, ਸਾਨੂੰ ਇਹਨਾਂ ਚੀਜ਼ਾਂ ਤੋਂ ਬਚਾ, ਇਹਨਾਂ ਚੀਜ਼ਾਂ ਤੋਂ ਛੁਟਕਾਰਾ ਦੇ। ਤੁਸੀਂ ਥੋੜਾ ਜਿਹਾ ਇਹਨਾਂ ਚੀਜ਼ਾਂ ਦੇ ਉੱਤੇ ਦੀ ਤੁਰਨਾ ਸ਼ੁਰੂ ਕਰਦੇ ਹੋ, ਇਹ ਚੀਜ਼ਾਂ ਤੁਹਾਡੇ ਜੀਵਨ ਚੋਂ ਦੂਰ ਹੋਣਾ ਸ਼ੁਰੂ ਹੁੰਦੀਆਂ ਨੇ, ਪਰ ਫਿਰ ਤੁਸੀਂ ਡਰ ਜਾਂਦੇ ਹੋ। ਜਾਂ ਥੋੜਾ ਬਹੁਤਾ ਕੋਈ ਦੁੱਖ ਵੱਧ ਗਿਆ ਤੁਹਾਡੇ ਪ੍ਰਾਰਥਨਾ ਕਰਨ ਦੇ ਨਾਲ, ਫਿਰ ਤੁਸੀਂ ਡਰ ਜਾਂਦੇ ਹੋ ਉਹਨੂੰ ਦੇਖ ਕੇ ਕਿ ਬਸ ਗਏ। ਜਿਸ ਤਰ੍ਹਾਂ ਪਤਰਸ ਡਰਿਆ, ਪਤਰਸ ਨੇ ਸੋਚਿਆ, ਓਹੋ, ਮੈਂ ਤਾਂ ਡੁੱਬਣ ਲੱਗਿਆ। ਪਹਿਲਾਂ ਤੁਰ ਪਿਆ, ਤੁਰ ਕੇ ਕਾਫੀ ਦੂਰ ਚਲੇ ਵੀ ਗਿਆ, ਪਰ ਫੇਰ ਇੱਕ ਅੱਗੇ ਜਾ ਕੇ ਡਰ ਗਿਆ, ਕਹਿੰਦਾ, ਮੈਨੂੰ ਡੁਬੋ ਦੇਣਗੀਆਂ ਇਹ ਝੀਲਾਂ। ਕੀ ਅੱਜ ਸਾਡੀਆਂ ਪ੍ਰਾਰਥਨਾਵਾਂ ਤਾਂ ਨਹੀਂ ਇਦਾਂ ਦੀਆਂ? ਸਾਨੂੰ ਪ੍ਰਭੂ ਉਹਨਾਂ ਦੁੱਖਾਂ ਦੇ ਉੱਤੇ ਤੁਰਨਾ ਸਿਖਾ ਰਹੇ ਨੇ, ਸਾਨੂੰ ਮੁਸੀਬਤਾਂ ਦੇ ਉੱਤੋਂ ਦੀ ਤੁਰਨਾ ਸਿਖਾ ਰਹੇ ਨੇ। ਅਰੇ ਵਚਨ ਸਾਨੂੰ ਸਿਖਾ ਰਿਹਾ ਹੈ ਕਿ ਜੋ ਕੁਝ ਤੁਸੀਂ ਇੱਕ ਵਾਰ ਮੰਗ ਲਿਆ, ਵਿਸ਼ਵਾਸ ਰੱਖੋ, ਤੁਹਾਡੇ ਲਈ ਹੋ ਗਿਆ। ਇਹ ਪਤਰਸ ਵਾਂਗੂ ਡਰਿਓ ਨਾ। ਇਹ ਡਰਿਆ ਵੀ, ਫਿਰ ਵੀ ਪਰਮੇਸ਼ਵਰ ਨੇ ਇਹਨੂੰ ਆਪਣਾ ਹੱਥ ਵਧਾ ਕੇ ਬਚਾਇਆ। ਕੀ ਉਹਦਾ ਹੱਥ ਛੋਟਾ ਜਿਹੜਾ ਤੁਹਾਨੂੰ ਬਚਾ ਨਹੀਂ ਸਕਦਾ ਜਾਂ ਮੈਨੂੰ ਬਚਾ ਨਹੀਂ ਸਕਦਾ? ਉਹਦਾ ਹੱਥ ਬਹੁਤ ਤਾਕਤਵਰ ਆ, ਹਮੇਸ਼ਾ ਤੁਹਾਡੇ ਉੱਤੇ ਰਹਿੰਦਾ, ਤੁਹਾਡੇ ਸਿਰ ਦੇ ਉੱਤੇ। ਔਰ ਪਰਮੇਸ਼ਵਰ ਨੇ ਵਚਨ 'ਚ ਕਿਹਾ ਕਿ ਮੈਂ ਤਾਂ ਤੇਰਾ ਸੱਜਾ ਹੱਥ ਫੜ ਕੇ ਬੈਠਾ ਹਾਂ, ਤੂੰ ਕਿਉਂ ਡਰਦਾ, ਕਿਉਂ ਘਬਰਾਉਣਾ? ਔਰ ਪ੍ਰਭੂ ਨੇ ਵਚਨ 'ਚ ਕਿਹਾ, ਕਹਿੰਦਾ, ਪਹਾੜਾਂ ਨੂੰ ਕਹੋਗੇ ਹਿੱਲ ਜਾ ਤੇ ਉਹ ਹਿੱਲ ਜਾਣਗੇ। ਪਹਾੜਾਂ ਦੇ ਬਾਰੇ ਗੱਲਾਂ ਨਹੀਂ ਕਰਨੀਆਂ, ਪਹਾੜਾਂ ਦੇ ਨਾਲ ਗੱਲਾਂ ਕਰਨੀਆਂ ਨੇ। ਪਹਾੜਾਂ ਨੂੰ ਕਹਿਣਾ ਉਖੜੋ, ਏਦਾਂ ਨਹੀਂ ਕਹਿਣਾ ਹੈਗਾ ਪਹਾੜ ਬੜੇ ਨੇ, ਉਹ ਮੈਨੂੰ ਡੁਬੋ ਦੇਣਗੇ, ਦੁੱਖ ਬੜੇ ਨੇ, ਉਹ ਮੈਨੂੰ ਡੁਬੋ ਦੇਣਗੇ, ਮੁਸੀਬਤਾਂ ਬੜੀਆਂ ਨੇ, ਮੈਨੂੰ ਡੁਬੋ ਦੇਣਗੀਆਂ। ਨਹੀਂ।
ਉਹਨਾਂ ਨੂੰ ਕਹਿਣਾ ਕਿ ਪਹਾੜ ਉਖੜ ਜਾ, ਤੇ ਉਖੜੂਗਾ ਯਿਸੂ ਦੇ ਨਾਮ ਦੇ ਵਿੱਚ। ਤੇ ਵਚਨ ਦੀ ਤਾਕਤ ਦੱਸ ਰਹੀ ਹੈ ਕਿ ਉਹ ਡਰਿਆ, ਪਹਿਲਾਂ ਤੁਰ ਪਿਆ, ਫਿਰ ਡਰ ਗਿਆ। ਅੱਜ ਤੁਸੀਂ ਵੀ ਪ੍ਰਭੂ ਵਿੱਚ ਪਹਿਲਾਂ ਤੁਰ ਪੈਂਦੇ ਹੋ, ਫਿਰ ਥੋੜਾ ਜਿਹਾ ਸਮਾਂ ਦੇਖਦੇ ਹੋ। ਕਈ ਵਾਰ ਪਰਮੇਸ਼ਵਰ ਤੁਹਾਨੂੰ ਦੇਖਦਾ ਵੀ ਹੁੰਦਾ ਪਰਤਿਆ ਕੇ ਕਿ ਇਹ ਕਿੰਨਾ ਕੁ ਵਿਸ਼ਵਾਸ ਕਰਦਾ ਮੇਰੇ ਵਚਨ ਦੇ ਉੱਤੇ। ਜਿੱਦਾਂ ਮੈਂ ਅੱਜ ਇਸ ਵਚਨ ਵਿੱਚ ਪ੍ਰਭੂ ਨੇ ਬੋਲ ਦਿੱਤਾ, ਮੱਤੀ ਦੀ ਇੰਜੀਲ 14 ਅਧਿਆਇ ਦੀ 27 ਆਇਤ ਵਿੱਚ, ਯਿਸੂ ਨੇ ਝੱਟ ਉਹਨਾਂ ਨੂੰ ਆਖਿਆ, ਹੌਸਲਾ ਰੱਖੋ, ਮੈਂ ਹਾਂ, ਨਾ ਡਰੋ। ਪ੍ਰਭੂ ਦੇਖਦਾ ਕਿ ਇਹ ਵਚਨ ਕਿੰਨਾ ਕੁ ਤੁਹਾਡੇ ਅੰਦਰ ਆ, ਕਿੰਨਾ ਕੁ ਸਾਡੇ ਅੰਦਰ ਆ। ਥੋੜੀ ਮੁਸੀਬਤ ਨੂੰ ਵਧਣ ਵੀ ਦਿੰਦਾ। ਕਈ ਵਾਰ ਪਰਮੇਸ਼ਵਰ ਸਾਨੂੰ ਦੇਖਦਾ ਕਿ ਇਹ ਖੜਾ, ਇਹਨੂੰ ਯਕੀਨ ਹੈਗਾ ਮੇਰੇ ਵਚਨ ਦੇ ਉੱਤੇ, ਇਹਨੂੰ ਯਕੀਨ ਹੈਗਾ ਕਿ ਪ੍ਰਭੂ ਯਿਸੂ ਮਸੀਹ ਬਚਾ ਸਕਦੇ ਨੇ। ਪਤਰਸ ਨੂੰ ਪਹਿਲਾਂ ਯਕੀਨ ਸੀ ਕਿ ਪ੍ਰਭੂ ਯਿਸੂ ਮਸੀਹ ਮੈਨੂੰ ਤੋਰਨਗੇ ਅੱਜ ਇਸ ਪਾਣੀ ਦੇ ਉੱਤੇ, ਔਰ ਉਹ ਬੇਫਿਕਰ ਹੋ ਕੇ ਚੱਲ ਪਿਆ, ਤੁਰਿਆ, ਲੇਕਿਨ ਫੇਰ ਡਰ ਗਿਆ ਮੁਸੀਬਤ ਨੂੰ ਦੇਖ ਕੇ। ਪ੍ਰਭੂ ਨੇ ਥੋੜਾ ਜਿਹਾ ਵਧਾਤਾ ਪਾਣੀ ਦੀ ਛੱਲ ਨੂੰ, ਕਿਉਂਕਿ ਪ੍ਰਭੂ ਸਾਨੂੰ ਸਿਖਾਉਣਾ ਚਾਹੁੰਦੇ ਸੀਗੇ, ਤੁਰੋ ਉਹਨਾਂ ਮੁਸੀਬਤਾਂ ਤੇ, ਤੁਰੋ ਉਹਨਾਂ ਦੁੱਖਾਂ ਤੇ। ਅੱਜ ਪ੍ਰਭੂ ਸਾਨੂੰ ਕਹਿ ਰਹੇ ਨੇ ਕਿ ਨਾ ਡਰੋ, ਹੌਸਲਾ ਰੱਖੋ, ਮੈਂ ਤੁਹਾਡੇ ਨਾਲ, ਮੈਂ ਤੁਹਾਡੇ ਅੰਗ ਸੰਗ ਹਾਂ, ਮੈਂ ਤੁਹਾਡਾ ਬਲ ਹਾਂ, ਮੈਂ ਤੁਹਾਡੀ ਤਾਕਤ ਹਾਂ, ਮੈਂ ਤੁਹਾਨੂੰ ਨਵਾਂ ਬਲ ਦਵਾਂਗਾ, ਮੈਂ ਤੁਹਾਨੂੰ ਨਵੀਂ ਤਾਕਤ ਦਵਾਂਗਾ। ਬਸ ਸਿਰਫ ਇੱਕ ਵਿਸ਼ਵਾਸ ਕਰੋ, ਜਿੱਦਾਂ ਪ੍ਰਭੂ ਯਿਸੂ ਮਸੀਹ ਨੇ ਇੱਥੇ ਕਿਹਾ, ਯਿਸੂ ਨੇ ਝੱਟ ਉਹਨਾਂ ਨੂੰ ਆਖਿਆ, ਹੌਸਲਾ ਰੱਖੋ। ਅੱਜ ਪਰਮੇਸ਼ਵਰ ਤੁਹਾਨੂੰ ਇੱਕਦਮ ਕਹਿ ਰਹੇ ਨੇ ਕਿ ਹੌਸਲਾ ਰੱਖੋ, ਨਾ ਡਰੋ, ਮੈਂ ਹਾਂ। ਪ੍ਰਭੂ ਯਿਸੂ ਦਾ ਇਹ ਵਾਅਦਾ ਹੈ ਕਿ ਮੈਂ ਹਰ ਵਕਤ ਤੁਹਾਡੇ ਨਾਲ ਹਾਂ। ਬਸ ਤੁਹਾਨੂੰ ਮਹਿਸੂਸ ਕਰਨ ਵਾਲਾ, ਤੁਹਾਨੂੰ ਮਹਿਸੂਸ ਕਰਨ ਵਾਲਾ ਸਰੀਰ ਚਾਹੀਦਾ ਹੈ, ਤੁਹਾਨੂੰ ਮਹਿਸੂਸ ਕਰਨ ਵਾਲੀਆਂ ਅੱਖਾਂ ਚਾਹੀਦੀਆਂ ਨੇ, ਤੁਹਾਨੂੰ ਮਹਿਸੂਸ ਕਰਨ ਵਾਲੇ ਕੰਨ ਚਾਹੀਦੇ ਨੇ ਕਿ ਤੁਸੀਂ ਉਹਦੀ ਆਵਾਜ਼ ਨੂੰ ਸੁਣ ਸਕੋ, ਤੁਸੀਂ ਉਸ ਪ੍ਰਭੂ ਯਿਸੂ ਨੂੰ ਦੇਖ ਸਕੋ ਆਪਣੇ ਜੀਵਨ ਵਿੱਚ। ਹੁਣ ਵੀ ਤੁਹਾਡੇ ਨਾਲ ਨੇ ਔਰ ਅੱਜ ਵੀ ਤੁਹਾਨੂੰ ਕਹਿ ਰਹੇ ਨੇ, ਚੱਲੋ ਬੇਫਿਕਰ ਹੋ ਕੇ ਉਹਨਾਂ ਮੁਸੀਬਤਾਂ ਦੇ ਉੱਪਰ, ਰੱਖ ਦਿਓ ਅੱਜ ਤੋਂ ਪੈਰ ਉਹਨਾਂ ਦੁੱਖਾਂ ਦੇ ਉੱਤੇ ਔਰ ਕਹਿਣਾ ਸ਼ੁਰੂ ਕਰੋ ਕਿ ਦੁੱਖਾਂ ਦੇ ਉੱਤੇ ਮੈਂ ਤੁਰਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਯਿਸੂ ਮੇਰੇ ਨਾਲ ਹੈ। ਇਹਨਾਂ ਕਰਜ਼ਿਆਂ ਉੱਤੇ ਮੈਂ ਤੁਰਨਾ ਸ਼ੁਰੂ ਕਰ ਦਿੱਤਾ ਹੈ, ਬੋਝ ਉੱਤੇ ਮੈਂ ਤੁਰਨਾ ਸ਼ੁਰੂ ਕਰ ਦਿੱਤਾ ਹੈ, ਬਿਮਾਰੀ ਉੱਤੇ ਤੁਰਨਾ ਸ਼ੁਰੂ ਕਰ ਦਿੱਤਾ ਹੈ, ਸ਼ੈਤਾਨੀ ਤਾਕਤਾਂ ਨੂੰ ਮੈਂ ਪੈਰਾਂ ਥੱਲੇ ਲਤਾੜਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕਹਿ ਦਿੱਤਾ ਹੈ, ਕਹਿੰਦਾ ਨਾ ਡਰ, ਮੈਂ ਤਾਂ ਤੇਰੇ ਮੈਂ ਹਾਂ, ਕਹਿੰਦਾ ਤੂੰ ਕਿਉਂ ਡਰਦਾ?
ਹੌਸਲਾ ਰੱਖੋ, ਪਰਮੇਸ਼ਵਰ ਨੇ ਤੁਹਾਨੂੰ ਫਤਿਹ ਦੇ ਦਿੱਤੀ ਹੈ। ਔਰ ਅੱਜ ਦੇ ਇਸ ਵਚਨ ਦੇ ਦੁਆਰਾ ਤੁਸੀਂ ਤੁਰੋਗੇ ਆਪਣੀਆਂ ਮੁਸੀਬਤਾਂ ਤੇ, ਤੁਰੋਗੇ ਆਪਣੇ ਹਰ ਦੁੱਖ ਦੇ ਉੱਤੇ, ਪਰ ਕੋਈ ਚੀਜ਼ ਤੁਹਾਡੇ ਤੇ ਹੈਵੀ ਨਹੀਂ ਹੋਵੇਗੀ। ਪਰ ਤੁਹਾਡਾ ਵਿਸ਼ਵਾਸ ਤਾਕਤਵਰ ਹੋਣਾ ਚਾਹੀਦਾ ਹੈ, ਤੁਹਾਡਾ ਵਿਸ਼ਵਾਸ ਤਕੜਾ ਹੋਣਾ ਚਾਹੀਦਾ ਹੈ, ਤੁਹਾਡਾ ਵਿਸ਼ਵਾਸ ਮਜ਼ਬੂਤ ਹੋਣਾ ਚਾਹੀਦਾ ਹੈ, ਤੁਹਾਡੇ ਵਿਸ਼ਵਾਸ ਵਿੱਚ ਵਾਧਾ ਹੋਣਾ ਚਾਹੀਦਾ ਹੈ ਔਰ ਤੁਹਾਡਾ ਵਿਸ਼ਵਾਸ ਇਸ ਵਚਨ ਉੱਤੇ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਪ੍ਰਭੂ ਯਿਸ਼ੂ ਨੇ ਕਿਹਾ, ਪ੍ਰਭੂ ਯਿਸ਼ੂ ਨੇ ਝੱਟ ਉਹਨਾਂ ਨੂੰ ਆਖਿਆ, ਹੌਸਲਾ ਰੱਖੋ, ਮੈਂ ਹਾਂ, ਨਾ ਡਰੋ। ਅੱਜ ਇਸ ਵਚਨ ਨੂੰ ਆਪਣੇ ਘਰ ਵਿੱਚ ਬੋਲੋ ਔਰ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰੋ ਔਰ ਇਸ ਵਚਨ ਦੀ ਤਾਕਤ ਨੂੰ ਸਮਝੋ ਔਰ ਤੁਰ ਪੋ ਅੱਜ ਉਹਨਾਂ ਦੁੱਖਾਂ ਦੇ ਉੱਤੇ ਹੋ। ਕਰੋ ਇਸ ਵਚਨ ਨੂੰ ਲੈ ਕੇ ਪ੍ਰਾਰਥਨਾ, ਪਰਮੇਸ਼ਰ ਤੁਹਾਨੂੰ ਆਜ਼ਾਦ ਕਰਨਗੇ ਪ੍ਰਭੂ ਯਿਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੀਨ, ਆਮੀਨ। God bless you. Praise the Lord. ਜੈ ਮਸੀਹ ਦੀ ਸਾਰਿਆਂ ਨੂੰ।